ਸਾਹਿਬ ਦੀ ਸ਼ਰਨ ਵਿੱਚ ਆਇਆ, ਕਹਿਣ ਲੱਗਾ, ਮਹਾਰਾਜ ਮੈਂ ਘੋੜਿਆਂ ਦਾ ਵਪਾਰ ਕਰਦਾ ਹਾਂ, ਘੋੜੇ ਜਿਸ ਮੰਡੀ ਤੋਂ ਖਰੀਦ ਕੇ ਲਿਜਾਣਾ, ਰਾਹ 'ਚ ਚੋਰ ਮੇਰੇ ਚੋਰੀ ਲੈ ਜਾਂਦੇ ਆ, ਮੇਥੋਂ ਬਚਾਅ ਨਹੀਂ ਹੁੰਦਾ, ਕੋਈ ਉਪਾਅ ਦੱਸੋ। ਸੁਣ ਕੇ ਗੁਰੂ ਮਹਾਰਾਜ ਸਾਹਿਬ ਜੀ ਨੇ ਕਿਹਾ ਕਿ ਸਿੱਖਾ ਕੀਰਤਨ ਸੋਹਲੇ ਦਾ ਪਾਠ ਕਰਕੇ ਬਿਰਾਜਿਆ ਕਰ, ਲੋਹੇ ਦਾ ਕੋਟ ਤੇਰੇ ਦੁਆਲੇ ਹੋ ਜਾਇਆ ਕਰੇਗਾ, ਚੋਰ ਨਹੀਂ ਆ ਸਕਣਗੇ। ਮਹਾਰਾਜ ਮੈਨੂੰ ਰੱਖਿਆ ਦੇ ਸ਼ਬਦ ਮਹਾਰਾਜ ਨੇ ਉਸ ਵੇਲੇ ਬਚਨ ਕੀਤੇ, ਇੱਕ ਤਾਂ ਗੁਰ ਕਾ ਸ਼ਬਦ ਰਖਵਾਰੇ ਸੋਰਠ ਦਾ ਸ਼ਬਦ, ਤੇ ਦੂਸਰਾ ਬਿਲਾਵਲ ਦਾ ਸ਼ਬਦ ਤਾਪੀ ਵਾਣੋਂ ਲੱਗੀ ਪਾਰਵਣ ਸਰਨਾਈ, ਤੀਜਾ 52 ਅੱਖਰੀ ਦਾ ਸ਼ਲੋਕ ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਚੌਥਾ ਗੂਜਰੀ ਦੂਸਰੀ ਵਾਰ ਦਾ ਸ਼ਲੋਕ ਮਨ ਮੈਂ ਚਿਤਵੋ ਚਿਤਵਣੀ, ਚਾਰ ਦੋ ਸ਼ਲੋਕ ਤੇ ਦੋ ਸ਼ਬਦ ਤੇ ਕੀਰਤਨ ਸੋਹਲਾ ਪੰਜ ਸ਼ਬਦਾਂ ਦਾ ਪਾਠ ਤੇ ਦਸਵੀਂ ਅਰਦਾਸ। ਇਹ ਅਰਦਾਸ ਕਰਕੇ ਬਿਰਾਜਿਆ ਕਰ, ਲੋਹੇ ਦਾ ਕੋਟ ਤੇਰੇ ਦੁਆਲੇ ਹੋ ਜਾਇਆ ਕਰੇਗਾ। ਜਿੰਨਾ ਚਿਰ ਤੂੰ ਇਸ਼ਨਾਨ ਕਰਕੇ ਜਪ ਸਾਹਿਬ ਨਹੀਂ ਪੜ੍ਹੇਗਾ, ਓਨਾ ਚਿਰ ਇਹ ਕੋਟ ਬਣਿਆ ਰਿਹਾ ਕਰੂਗਾ। ਜਿਹੜਾ ਚੋਰ ਹੋਊ ਉਹ ਚੋਰ ਹੀ ਪਕੜਿਆ ਜਾਵੇਗਾ, ਚੋਰ ਕਰਨ ਵਾਲਾ। ਸੁਣ ਕੇ ਸਿੱਖ ਨੇ ਬਚਨ ਮਹਾਰਾਜ ਦਾ ਮੰਨ ਲਿਆ, ਬਚਨ ਮੰਨ ਕੇ ਚਲਿਆ ਗਿਆ। ਜਿਸ ਵੇਲੇ ਉਹ ਘੋੜੇ ਫੇਰ ਮੰਡੀ ਤੋਂ ਕਿਤੋਂ ਖਰੀਦ ਕੇ ਆਇਆ, ਜਿੱਥੇ ਘੋੜਿਆਂ ਨੂੰ ਲਾ ਕੇ ਉਹ ਰਾਤ ਨੂੰ ਸੌਣ ਲੱਗਾ, ਚੋਰ ਆ ਗਏ ਹਰੋਜ਼ ਦੇ ਗਿੱਝੇ ਸੀ ਜਿਹੜੇ ਅੱਗੇ ਹਮੇਸ਼ਾ ਚੋਰੀ ਕਰਦੇ ਸੀ। ਸਿੱਖ ਕੀਰਤਨ ਸੋਹਲੇ ਦਾ ਪਾਠ ਕਰਕੇ ਸੌਂ ਗਿਆ। ਜਿਸ ਵੇਲੇ ਸੌਂ ਗਿਆ, ਚੋਰਾਂ ਨੂੰ ਲੋਹੇ ਦਾ ਕਿਲ੍ਹਾ ਚਾਰ ਚੁਫੇਰੇ ਪ੍ਰਤੀਤ ਹੋਇਆ ਤੇ ਉਹ ਅੰਦਰ ਨਾ ਵੜ ਸਕੇ। ਸਵੇਰੇ ਉੱਠ ਕੇ ਸਿੱਖ ਨੇ ਇਸ਼ਨਾਨ ਕੀਤਾ, ਜਪ ਸਾਹਿਬ ਦਾ ਪਾਠ ਕੀਤਾ, ਲੋਹੇ ਦਾ ਕੋਟ ਦਿਨ ਚੜ੍ਹੇ ਹਟ ਗਿਆ। ਇਸ ਤਰ੍ਹਾਂ ਸਿੱਖ ਦੀ ਰੱਖਿਆ ਹੁੰਦੀ ਰਹੀ। ਉਹ ਚੋਰ ਵੀ ਗਿੱਝੇ ਹੋਏ ਮਗਰ ਹੀ ਲੱਗੇ ਰਹੇ। ਇੱਕ ਦਿਨ ਦੀ ਗੱਲ ਹੈ, ਸਿੱਖ ਕੀਰਤਨ ਸੋਹਲੇ ਪੜ੍ਹਨ ਲੱਗੇ ਨੂੰ ਆਲਸ ਆ ਗਈ। ਆਲਸ ਆਉਣ ਤੋਂ ਉਹ ਕਿਲ੍ਹਾ ਪੂਰਾ ਕੋਟ ਨਾ ਹੋ ਸਕਿਆ। ਕੋਟ ਜਦੋਂ ਪੂਰਾ ਨਾ ਹੋਇਆ ਸਾਹਿਬ ਸਿੰਘ ਜੀ, ਉਸ ਵਕਤ ਉਹਨਾਂ ਚੋਰਾਂ ਦਾ ਦਾਅ ਲੱਗ ਗਿਆ। ਉਹਨਾਂ ਨੇ ਅਗਾੜੀ ਪਿਛਾੜੀ ਖੋਲ੍ਹ ਲਈ, ਕੰਡਿਆਲਾ ਮੂੰਹ 'ਚ ਦੇ ਲਿਆ। ਜਦੋਂ ਉੱਤੇ ਚੜ੍ਹਨ ਲੱਗੇ ਸਿੱਖ ਨੂੰ ਫੇਰ ਜਾਗ ਆ ਗਈ। ਜਾਗ ਆਉਣ ਤੋਂ ਪੰਜ ਇਸ਼ਨਾਨਾਂ ਕਰਕੇ ਕੀਰਤਨ ਸੋਹਲੇ ਦਾ ਪਾਠ ਕੀਤਾ ਸ਼ਬਦਾਂ ਸਮੇਤ, ਫਿਰ ਲੋਹੇ ਦਾ ਕੋਟ ਹੋ ਗਿਆ। ਵਿੱਚੋਂ ਹੀ ਚੋਰ ਰਹਿ ਗਏ, ਉਹ ਜਾ ਨਾ ਸਕੇ। ਅਖੀਰ ਫਿਰ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਜਪ ਸਾਹਿਬ ਦਾ ਜਦੋਂ ਪਾਠ ਕੀਤਾ, ਲੋਹੇ ਦਾ ਕੋਟ ਹਟ ਗਿਆ। ਇਹਨਾਂ ਨੇ ਕਿਹਾ ਵੀ ਭਾਵੇਂ ਸਾਨੂੰ ਇਹ ਚੋਰ ਪਕੜਾ ਹੀ ਦੇਵੇ, ਕੈਦ ਤੇ ਆਹ ਵੀ ਪਾ ਜਾਵੇ, ਪਰ ਸਿੱਖ ਤੋਂ ਮੰਤਰ ਸਿੱਖ ਕੇ ਜਾਣਾ ਹੈ ਵੀ ਇਹ ਜਿਹਨੇ ਕਿਲ੍ਹਾ ਹੋ ਜਾਂਦਾ ਤੇਰੇ ਉਦਾਲੇ ਤੇ ਜਿਸ ਨਾਲ ਕੋਟ ਚੱਕਿਆ ਜਾਂਦਾ, ਇਹ ਸਾਨੂੰ ਮੰਤਰ ਦੱਸ। ਇਹ ਚੋਰ ਜਿਸ ਵੇਲੇ ਖੜੇ ਰਹੇ, ਉਸ ਦਿਨ ਪੁੱਛਿਆ ਤੁਸੀਂ ਕੌਣ ਹੋ? ਤੇ ਅਸੀਂ ਚੋਰ ਹਾਂ, ਤੁਹਾਡੇ ਘੋੜੇ ਅੱਗੇ ਚਲਾਉਂਦੇ ਰਹੇ ਹਾਂ, ਸਾਨੂੰ ਚਾਹੇ ਕੈਦ ਕਰਾ ਦੇ, ਚਾਹੇ ਤੇਰੀ ਮਰਜ਼ੀ ਆ ਰਿਹਾ ਕਰ ਦੇ, ਅਸੀਂ ਤੇਰੀ ਚੋਰੀ ਕਰਨ ਵਾਲੇ ਹਾਂ, ਪਰ ਸਾਨੂੰ ਇਹ ਮੰਤਰ ਦੱਸ ਦੇ ਜਿਸ ਦੇ ਨਾਲ ਲੋਹੇ ਦਾ ਕੋਟ ਬਣਦਾ ਤੇ ਜਿਵੇਂ ਇਹ ਕਿਲ੍ਹਾ ਚੱਕਿਆ ਜਾਂਦਾ। ਇਹਨੇ ਕਿਹਾ ਤਾਂ ਗੁਰੂ ਅਰਜਨ ਸਾਹਿਬ ਭਾਈ ਉਹਨਾਂ ਦੇ ਪਾਸੋਂ ਬਖਸ਼ਿਸ਼ ਹੋਈ ਹੈ। ਫਿਰ ਮਹਾਰਾਜ ਦੇ ਪਾਸ ਲਿਆਇਆ ਉਹਨਾਂ ਚੋਰਾਂ ਨੂੰ, ਚੋਰੀ ਛੁਡਾ ਕੇ ਸਿੱਖ ਉਹਨਾਂ ਨੂੰ ਮਹਾਰਾਜ ਨੇ ਬਣਾਇਆ ਸੀ। ਇਸ ਪ੍ਰਕਾਰ ਇਸ ਸੋਹਲੇ ਦੀ ਸਾਖੀ ਹੈ ਸਾਹਿਬ ਸਿੰਘ ਜੀ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਸਨ, ਕਰਤਾਰਪੁਰ ਸਾਹਿਬ ਵਿੱਚ ਮਹਾਰਾਜ ਸਾਹਿਬ ਮਹਾਰਾਜ ਦੀ ਮੁੱਠੀ ਚਾਪੀ ਕਰ ਰਹੇ ਸਨ। ਰਾਤ ਦਾ ਸਮਾਂ ਸੀ, ਦਿਨ ਦਾ ਸਮਾਂ ਸੀ। ਦੁਪਹਿਰੇ ਦਿਨ ਦੇ ਮਹਾਰਾਜ ਸਾਹਿਬ ਦੇ ਚਰਨਾਂ ਵਿੱਚ ਕੰਡਿਆਂ ਦੇ ਚੋਭ ਹੋ ਗਏ, ਕਈ ਥਾਈਂ ਰੱਤ ਛਿਮਿ ਆਇਆ। ਵੇਖ ਕੇ ਗੁਰੂ ਅੰਗਦ ਸਾਹਿਬ ਜੀ ਹੈਰਾਨ ਹੋ ਗਏ ਕਿ ਮਹਾਰਾਜ ਕੀ ਕੌਤਕ ਹੈ, ਆਪ ਕਿਤੇ ਗਏ ਨਹੀਂ, ਇੱਥੇ ਆਪਦੇ ਚਰਨਾਂ 'ਚ ਝਰੀਟਾਂ ਆ ਗਈਆਂ ਝਾੜੀਆਂ ਦੀਆਂ ਤੇ ਲਹੂ ਸਿੰਮਿਆ ਹੈ ਤੇ ਕੰਡਿਆਂ ਦੀ ਚੋਭਾਂ ਹਨ, ਕੀ ਕਾਰਨ ਹੈ? ਮਹਾਰਾਜ ਨੇ ਪੁੱਛਿਆ। ਉਸ ਵੇਲੇ ਪੁੱਛਣ ਤੋਂ ਸਤਿਗੁਰਾਂ ਨੇ ਕਿਹਾ ਕਿ ਭਾਈ ਸਿੱਖ ਨੂੰ ਇੱਕ ਭੇਜ, ਇੱਕ ਅਯਾਲੀ ਹੈ, ਉਹ ਬੱਕਰੀਆਂ ਚਾਰਦਾ ਫਿਰਦਾ ਹੈ, ਉਹ ਸਾਡੀ ਬਾਣੀ ਦਾ ਪਾਠ ਕਰਦਾ ਹੈ, ਉਹਨੂੰ ਸਾਡੇ ਪਾਸ ਲਿਆ। ਸਤਿਗੁਰਾਂ ਦੇ ਪਾਸ ਉਹ ਅਯਾਲੀ ਨੂੰ ਸਿੱਖ ਜਾ ਕੇ ਲਿਆਇਆ। ਪ੍ਰੇਮ ਵਿੱਚ ਭਿੱਜਾ ਹੋਇਆ ਸਿੱਖ ਆਇਆ, ਸਤਿਗੁਰੂ ਜੀ ਨੂੰ ਨਮਸਕਾਰ ਕੀਤੀ। ਮਹਾਰਾਜ ਸਾਹਿਬ ਨੂੰ ਪੁੱਛਿਆ, ਸਿੱਖਾਂ ਇਹ ਜਿਹੜੀ ਬਾਣੀ ਹੈ ਇਹਨੂੰ ਸੌਣ ਵੇਲੇ ਪੜ੍ਹਿਆ ਕਰ, ਦਿਨੇ ਨਾ ਪੜ੍ਹਿਆ ਕਰ। ਇਸ ਬਾਣੀ ਦੇ ਜਿੱਥੇ ਵੀ ਕੋਈ ਸਿੱਖ ਪੜ੍ਹੇ ਸੀ ਉਦੋਂ ਹਾਜ਼ਰ ਹੁੰਦੇ। ਇਹ ਵੇਖ ਸਾਡੇ ਝਰੀਟਾਂ ਲੱਗੀਆਂ, ਇਹ ਕੰਡੇ ਵੱਜੇ ਐ, ਤੂੰ ਪ੍ਰੇਮ 'ਚ ਮਸਤ ਹੋਇਆ ਪੜ੍ਹਦਾ ਸੀ ਝਾੜੀਆਂ 'ਚ, ਤੇ ਅਸੀਂ ਤੇਰੇ ਮਗਰ ਮਗਰ ਫਿਰਦੇ ਸੀ, ਤੈਨੂੰ ਕੰਡਿਆਂ ਤੋਂ ਬਚਾਉਂਦੇ ਸੀ, ਤੇਰੀ ਰੱਖਿਆ ਕਰਦੇ ਸੀ, ਤੇ ਆਪ ਦੇ ਕੰਡੇ ਅਸੀਂ ਆ ਦੇਖ ਲਾ ਮਾਰ ਲਏ, ਚਰਨਾਂ ਝਰੀਟਾਂ ਪਾਈਆਂ ਹੋਈਆਂ। ਸੁਣ ਕੇ ਸਿੱਖ ਨੇ ਨਿਸ਼ਚਾ ਕੀਤਾ। ਉਦੋਂ ਤੋਂ ਸਾਧ ਸੰਗਤ ਜੀ ਗੁਰੂ ਸਾਹਿਬ ਦਾ ਇਹ ਤਿੰਨ ਸ਼ਬਦ ਸੁਣਾ ਪਹਿਲੇ ਪਾਤਸ਼ਾਹ ਦੇ, ਗੁਰੂ ਅਰਜਨ ਸਾਹਿਬ ਨੇ ਦੋ ਸ਼ਬਦ ਚੌਥੇ ਦਾ ਤੇ ਪੰਜਵੇਂ ਲਾ ਕੇ ਪੰਜ ਸ਼ਬਦ ਕੀਤੇ ਆ। ਇਹ ਸੋਹਲੇ ਦਾ ਪਾਠ ਰਾਤ ਨੂੰ ਸੌਣ ਵੇਲੇ ਮਰਜ਼ਾਦਾ ਭਾਈ ਗੁਰਦਾਸ ਜੀ ਨੇ ਵੀ ਲਿਖਿਆ। ਇਸ ਪ੍ਰਕਾਰ ਸੋਹਲਾ ਬਿਰਾਜਣ ਵੇਲੇ ਪੜ੍ਹਨਾ ਹੈ ਅਤੇ ਸ਼ਾਮ ਦਾ ਰਹਿਰਾਸ ਦਾ ਟਾਈਮ ਹੈ, ਸਵੇਰ ਦਾ ਸ੍ਰੀ ਜਪ ਸਾਹਿਬ ਪੰਜ ਬਾਣੀਆਂ ਦਾ ਟਾਈਮ ਹੈ, ਸੁਖਮਨੀ ਸਾਹਿਬ ਆਸਾ ਦੀ ਵਾਰ ਦਾ ਟਾਈਮ ਹੈ, ਰਾਤ ਨੂੰ ਸੌਣ ਵੇਲੇ ਸੋਹਲੇ ਦਾ ਟਾਈਮ ਹੈ। ਇਹ ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਸਾਹਿਬ ਨੇ ਮਰਜ਼ਾਦਾ ਕਾਇਮ ਕੀਤੀ। ਇਹ ਰਾਤ ਨੂੰ ਸੋਹਲੇ ਦਾ ਪਾਠ ਕਰਨਾ ਬਿਰਾਜਣ ਵੇਲੇ, ਤੇ ਕਾਮ ਕ੍ਰੋਧ ਚੋਰਾਂ ਤੋਂ ਬਚਣ ਵਾਸਤੇ ਕਿ ਸਾਡੇ ਸ਼ੁਭ ਗੁਣਾਂ ਨੂੰ ਸੰਨ ਨਾ ਮਾਰ ਸਕਣ, ਸਾਨੂੰ ਲੁੱਟ ਨਾ ਸਕਣ। ਇਸ ਪ੍ਰਕਾਰ ਸਾਧ ਸੰਗਤ ਜੀ ਜੇ ਮਨ ਇਕਾਗਰ ਹੋ ਜਾਵੇ ਫਿਰ ਕਾਮ ਕ੍ਰੋਧ ਚੋਰ ਜਿਹੜੇ ਪੋਹ ਨਹੀਂ ਸਕਦੇ ਸ਼ੁਭ ਗੁਣਾਂ ਦੇ ਧਨ ਨੂੰ ਅਤੇ ਦੈਵੀ ਸੰਪਦਾ ਰੂਪੀ ਸਰਵਣ ਰੂਪੀ ਘੋੜਿਆਂ ਨੂੰ, ਮੰਨਣ ਰੂਪੀ ਘੋੜਿਆਂ ਨੂੰ ਇਹ ਪਕੜ ਕੇ ਨਹੀਂ ਲਿਜਾ ਸਕਦੇ, ਚੋਰੀ ਨਹੀਂ ਕਰ ਸਕਦੇ, ਇਹਦੇ ਅੰਦਰ ਗੁਣ ਟਿਕ ਸਕਦੇ ਹੈ। ਐਸਾ ਇਹ ਮਹੱਤਵ ਹੈ ਕੀਰਤਨ ਸੋਹਲੇ ਦਾ, ਜੋ ਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਪ੍ਰਥਾ ਇਹ ਬਚਨ ਕਰ।